ਵੀਰ ਜੀ, ਤੇਰਾਂ ਫਰਵਰੀ ਤੋਂ ਲੈ ਕੇ ਅੱਜ ਅੱਠ ਜੁਲਾਈ ਹੋ ਚੁੱਕੀ ਏ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਗਾ ਏ, ਕਿਉਂਕਿ ਨਗਰਾਂ ਵੱਲੋਂ ਉਪਰਾਲੇ ਕਰਕੇ ਵੇਖੋ ਪੱਕੇ ਤੌਰ ਤੇ ਮੋਰਚੇ ਲਗਾਏ ਜਾਣਗੇ। ਅੱਜ ਅਸੀਂ ਖਨੌਰੀ ਬਾਰਡਰ ਤੋਂ ਜੋ ਕਿ ਅੱਜ ਅੱਠ ਜੁਲਾਈ ਹੋ ਚੁੱਕੀ ਏ ਤੇ ਜਿਹੜੇ ਕਿਸਾਨ ਆਪਣੇ ਮਜ਼ਬੂਤ ਮੋਰਚਾ ਵਾਸਤੇ ਵਿੱਚ ਡਟੇ ਖੜੇ ਏ, ਰੁੱਝੇ ਹੋਏ ਕਿਸਾਨ, ਕੁਝ ਕਿਸਾਨਾਂ ਨਾਲ ਅਸੀਂ ਇਸ ਟਾਈਮ ਗੱਲਬਾਤ ਕਰਨ ਲੱਗੇ ਹਾਂ। ਹਾਂ, ਗੁਰਪ੍ਰੀਤ ਸਿੰਘ ਕੋਟਲੀ, ਜਨਰਲ ਸੈਕਟਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਗਰੁੱਪ ਕੋਟ ਬੁੱਢੇ ਦਾ ਜ਼ੋਨ ਸਰਦਾਰ ਕਰਮਜੀਤ ਸਿੰਘ ਜੀ ਤਲਵੰਡੀ ਜ਼ੋਨ ਦੇ ਜਿਹੜਾ ਇਹ ਇੱਥੇ ਅਸੀਂ ਖਨੌਰੀ ਬਾਰਡਰ ਤੇ ਆਪਣਾ ਜਿਹੜਾ ਪੱਕੇ ਤੌਰ ਤੇ ਆ ਜਿਹੜਾ ਸਾਡਾ ਰਹਿਣ ਵਾਲਾ ਰਹਿਣ ਬਸੇਰਾ ਹੈ, ਉਹਨੂੰ ਤਿਆਰ ਕਰ ਰਹੇ ਹਾਂ ਤੇ ਪੂਰਾ ਅਸੀਂ ਇੱਥੇ ਆਪਣਾ ਜਿਹੜਾ ਪੱਕਾ ਟੈਂਟ ਲਾਵਾਂਗੇ। ਜਿੰਨਾ ਚਿਰ ਮੋਦੀ ਸਰਕਾਰ ਦੀ ਅੜੀ ਹੈ, ਅੜੀਅਲ ਸਰਕਾਰ ਅੜੀ ਕਰਕੇ ਬੈਠੀ ਹੈ ਤੇ ਸਰਕਾਰ ਸਰਕਾਰ ਦੇ ਨਾਲ ਕਿਸਾਨ ਵੀ ਜਿਹੜੇ ਬੇ ਕਿਸਾਨ ਵੀ ਜਿਹੜੇ ਪੂਰੀ ਤਿਆਰੀ ਦੇ ਵਿੱਚ ਜਿਹੜੀ ਲੜਾਈ ਲੜ ਰਹੇ ਨੇ ਤੇ ਅਸੀਂ ਆਪਣਾ ਜਿਹੜਾ ਹੁਣ ਇਹ ਘਰ ਹੈ, ਇਹਨੂੰ ਪੂਰੀ ਚੰਗੀ ਸੇਫਟੀ ਵਾਲਾ ਬਣਾਵਾਂਗੇ। ਅਸੀਂ ਲੋਹੇ ਦਾ ਸਾਰਾ ਸਿਸਟਮ ਲੈ ਕੇ ਆਏ ਹਾਂ ਜੀ। ਇਹਨੂੰ ਤਿਆਰ ਕਰਕੇ ਓਨਾ ਚਿਰ ਅਸੀਂ ਇਸ ਰੋਡ ਦੇ ਉੱਪਰ ਇਹ ਜਿਹੜਾ ਸਾਡਾ ਮੋਰਚਾ ਜੰਮਿਆ ਹੋਇਆ ਹੈ ਖਨੌਰੀ ਬਾਰਡਰ ਤੇ, ਇਹ ਚੱਲਦਾ ਰਹੇਗਾ ਜਿੰਨਾ ਚਿਰ ਭਾਰਤ ਸਰਕਾਰ ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਓਨਾ ਚਿਰ ਇਹ ਜਿਹੜਾ ਮੋਰਚਾ ਨਿਰੰਤਰ ਜਾਰੀ ਰਹੇਗਾ। ਇਹ ਹੁਣ ਰੈਣ ਬਸੇਰੇ ਪੂਰੇ ਟੌਪ ਦੇ ਬਣਾਏ ਜਾਣਗੇ, ਕਿਉਂਕਿ ਮੀਂਹ ਕਣੀ ਦਾ ਸਮਾਂ ਹੈ। ਇਸ ਕਰਕੇ ਇਹ ਜਿਹੜੇ ਸਾਡੇ ਰੇਣ ਰੈਣ ਬਸੇਰੇ ਨੇ, ਇਹਨਾਂ ਨੂੰ ਪੂਰੀ ਚੜ੍ਹਦੀ ਕਲਾ ਦੇ ਨਾਲ ਬਣਾਵਾਂਗੇ। ਦਾਸ ਗੁਰਭੇਜ ਸਿੰਘ ਕੋਟਲੀ, ਕਿਸਾਨ ਸੰਘਰਸ਼ ਕਮੇਟੀ ਦਾ ਸੇਵਾਦਾਰ, ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੇਖੋ, ਗੁਰਪ੍ਰੀਤ ਸਿੰਘ ਕੋਟਲੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਏ, ਕਿਉਂਕਿ ਜਿਹੜੇ ਸਾਡੇ ਪਹਿਲੇ ਟੈਂਟ ਬਣੇ ਸੀ ਉਹ ਖਸਤਾ ਹਾਲਤ ਕਰਕੇ, ਕਿਉਂਕਿ ਦੁਬਾਰਾ ਫੇਰ ਅਸੀਂ ਪੱਕੇ ਮੋਰਚੇ ਮਜ਼ਬੂਤੀ ਨਾਲ ਬਣਾ ਰਹੇ ਹਾਂ। ਅਸੀਂ ਅੱਜ ਅੱਠ ਜੁਲਾਈ ਦੀ ਤਾਜ਼ਾ ਜਾਣਕਾਰੀ ਲੈਣ ਰਹੇ ਹਾਂ। ਅਸੀਂ ਇਸ ਟਾਈਮ ਬਲਵੀਰ ਸਿੰਘ ਬੁਲਾਰਾ, ਪਿੰਡ ਤਲਵੰਡੀ ਬੁੱਧ ਸਿੰਘ ਤੋਂ ਉਹਨਾਂ ਨਾਲ ਜੁੜ ਚੁੱਕੇ ਹਾਂ। ਹਾਂ ਬਲਵੀਰ ਸਿੰਘ ਜੀ, ਤੁਸੀਂ ਅੱਜ ਦਾ ਕੀ ਮੈਸੇਜ ਦਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਲਾ ਕੇ ਬੈਠੇ ਹਾਂ, ਕਿਉਂਕਿ ਅਸੀਂ ਦੋਹਰੀ ਦੋਹਰੀ ਵਾਰ ਜਿਹੜੇ ਕਿਸਾਨਾਂ ਨੂੰ ਖਰਚਾ ਹੋ ਰਿਹਾ ਹੈ, ਕਿਸਾਨਾਂ ਦਾ ਖਰਚਾ ਚੱਲ ਰਿਹਾ ਹੈ, ਕਿਉਂਕਿ ਜਿਹੜੇ ਪਹਿਲੇ ਤੰਬੂ ਸੀ ਉਹ ਸਾਡੇ ਹਨੇਰੀ ਨੇ, ਮੀਂਹ ਨੇ ਸਾਰੇ ਖਰਾਬ ਕਰ ਦਿੱਤੇ ਆ।
ਹਾਂਜੀ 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 ਹਾਂਜੀ
ਹੁਣ ਦੋਹਰੀ ਵਾਰ ਫੇਰ ਅਸੀਂ ਪੱਕੇ ਤੌਰ ਤੇ ਲੈ ਕੇ ਆਪਣੇ ਸਟੈਂਡ ਬਣਾ ਕੇ ਤੰਬੂਆਂ ਦੇ ਤੇ ਖਨੌਰੀ ਬਾਰਡਰ ਤੇ ਪਹੁੰਚੇ ਆ।
ਹਾਂਜੀ ਹਾਂਜੀ।
ਅਸੀਂ ਬਿਲਕੁਲ ਵਾਸਤੇ ਮਜ਼ਬੂਤੀ ਦੇ ਨਾਲ ਲਾਵਾਂਗੇ। ਜਿੰਨਾ ਚਿਰ ਸਰਕਾਰ ਨਹੀਂ ਮੰਨਦੀ, ਓਨਾ ਚਿਰ ਤੱਕ ਇਹ ਸਰਕਾਰ ਦੇ ਅਸੀਂ ਕਾਮਯਾਬ ਸਾਹਮਣੇ ਹੋ ਕੇ ਵਿਖਾਵਾਂਗੇ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਇਹਨਾਂ ਤੋਂ ਬਿਲਕੁਲ ਵਾਸਤੇ ਕੰਨਾਂ ਤੋਂ ਨਹੀਂ ਸੁਣਦਾ ਤੇ ਅੱਖਾਂ ਨਾਲ ਦਿਸਦਾ ਨਹੀਂ ਕਿ ਕਿਸਾਨ ਕੀ ਕਰ ਰਹੇ ਆ, ਕਿਸਾਨਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਆ। ਪਰ ਇਹਨਾਂ ਨੇ ਅਜੇ ਤੱਕ ਕੋਈ ਵੀ ਟੱਸ ਤੋਂ ਮਸ ਨਹੀਂ ਹੋਏ ਕਿ ਅਸੀਂ ਇੱਥੇ ਕਿਸਾਨਾਂ ਦੇ ਨਾਲ ਬਹਿ ਕੇ ਕੋਈ ਗੱਲਬਾਤ ਕਰੀਏ। ਤੇ ਅਸੀਂ ਓਨਾ ਚਿਰ ਜਾਣ ਵਾਲੇ ਨਹੀਂ ਗੇ ਜਿੰਨਾ ਚਿਰ ਸਾਡੇ ਨਾਲ ਸਰਕਾਰ ਕੋਈ ਫੈਸਲਾ ਨਹੀਂ ਕਰਦੀ। ਚਾਹੇ ਕੋਈ ਸਰਕਾਰ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੰਨੇ ਆ, ਉਹ ਸਾਡੀਆਂ ਜਿਹੜੀਆਂ ਦਿੰਦੇ ਨਹੀਂ, ਓਨਾ ਚਿਰ ਵਾਸਤੇ ਕਿਸਾਨ ਆ ਇੱਥੋਂ ਬਿਲਕੁਲ ਵਾਸਤੇ ਨਹੀਂ ਜਾਣਗੇ। ਪੱਕੇ ਮੋਰਚੇ ਲਾ ਕੇ ਬਵਾਂਗੇ। ਜਿਹੜੇ ਸਾਡੇ ਵੀਰ ਮੇਰੇ ਇੱਥੇ ਸ਼ਹੀਦ ਹੋਏ ਨੇ, ਅਸੀਂ ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਆਪਣੀ ਜਾਨ ਗਵਾਈ ਆ। ਤੇ ਸਾਢੇ ਸੱਤ ਸੌ ਕਿਸਾਨ ਅਸੀਂ ਪਹਿਲੇ ਮੋਰਚੇ 'ਚ ਦਿੱਲੀ ਦੇ ਕੇ ਗਏ ਸਾਂ, ਪਰ ਸਰਕਾਰ ਦੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕੀ ਕਿ ਐਡੀ ਵੱਡੀ ਕਿਸਾਨਾਂ ਨੂੰ ਘਾਟ ਆਈ ਆ। ਪਰ ਉਸ ਘਾਟ ਨੂੰ ਵੀ ਨਾ ਸਮਝ ਕੇ ਨਹੀਂ, ਹੁਣ ਅਸੀਂ ਫੇਰ ਦਿੱਲੀ ਨੂੰ ਜਾ ਰਹੇ ਹਾਂ ਸ਼ਾਂਤਮਈ, ਕੋਈ ਸਾਡੇ ਮਨ ਦੇ ਵਿੱਚ ਰੋਸ ਨਹੀਂ। ਤੇ ਪਰ ਇਹਨਾਂ ਖਨੌਰੀ ਬਾਰਡਰ ਤੇ ਅਗਲੇ ਪਾਸੇ ਐਡੀਆਂ ਐਡੀਆਂ ਵੱਡੀਆਂ ਮਸਾਲਾਂ ਲਾ ਦਿੱਤੀਆਂ ਕਿ ਅੱਗੋਂ ਲੰਘਣ ਤੋਂ ਬੰਦ ਕਰਤਾ, ਕਿਸਾਨਾਂ ਤੇ ਗੋਲੀ ਚਲਾਈ ਤੇ ਸਾਡੇ ਕਿਸਾਨਾਂ ਨੂੰ ਜ਼ਖਮੀ ਕੀਤਾ। ਇੱਕ ਵੀਰ ਸਾਡਾ ਸ਼ੁਭਦੀਪ ਸਿੰਘ ਜਿਹੜਾ ਉਸ ਟਾਈਮ ਤੇ ਜਾਨ ਗਵਾ ਗਿਆ ਹੈ। ਅਸੀਂ ਪਰ ਫੇਰ ਵੀ ਇਸ ਚੀਜ਼ ਤੋਂ ਨਹੀਂ ਹਾਰਨਾ ਕਿ ਜਿੰਨਾ ਚਿਰ ਇਹ ਮੋਰਚਾ ਜਿੱਤਿਆ ਨਾ ਜਾਏ, ਓਨਾ ਚਿਰ ਵਾਸਤੇ ਜਾਣ ਵਾਸਤੇ ਬਿਲਕੁਲ ਵਾਸਤੇ ਤਿਆਰ ਨਹੀਂ ਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਲਵੀਰ ਸਿੰਘ ਬੁਲਾਰੇ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਇੱਥੇ ਸ਼ਾਂਤਮਈ ਨਾਲ ਡਟੇ ਰਹੇ, ਬਜ਼ੁਰਗ ਵੀ ਸਾਡੇ ਡਟੇ, ਅਤੇ ਅਸੀਂ ਆਉਣ ਜੋ ਕਿ ਅੱਜ ਪੱਕੇ ਤੌਰ 'ਤੇ ਮਜ਼ਬੂਤ ਕਰ ਰਹੇ ਹਾਂ ਮੋਰਚਾ, ਕਿਉਂਕਿ ਜਿਹੜਾ ਹੁਣ ਅਸੀਂ ਇਹ ਸਮਾਨ ਲੈ ਕੇ ਆਏ, ਇਹ ਪੱਕਾ ਮਜ਼ਬੂਤੀ ਤੌਰ 'ਤੇ ਸੜਕ 'ਤੇ ਵੀ ਲਾਇਆ ਜਾਊਗਾ। ਮੈਂ ਗੁਰਦੇਵ ਸਿੰਘ ਪ੍ਰੈਸ ਕਪੂਰਥਲਾ। ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।